ਖਾੜਕੂ ਤਾਂ ਬੜੇ ਹੋਏ, ਪਰ ਕੌਣ ਸੀ ਸੁਖਵਿੰਦਰ ਸਿੰਘ ਸੰਘਾ, ਜਿਸ ਨਾਲ ਜਦੋਂ ਵੀ ਪੁਲਿਸ ਨੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਦੇ ਵੀ ਦਸ ਹਜ਼ਾਰ ਤੋਂ ਘੱਟ ਪੁਲਿਸ ਫੋਰਸ ਨਹੀਂ ਲੈ ਕੇ ਆਏ। ਪਰ ਸੁਖਵਿੰਦਰ ਸਿੰਘ ਸੰਘਾ ਇੰਨਾ ਤਾਕਤਵਰ ਸੀ ਕਿ ਕਦੇ ਵੀ ਪੁਲਿਸ ਦੇ ਹੱਥ ਨਹੀਂ ਆਇਆ ਤੇ ਇੱਕ ਤੋਂ ਇੱਕ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਸੁਖਵਿੰਦਰ ਸਿੰਘ ਸੰਘਾ ਤੇ ਬਾਈ ਲੱਖ ਰੁਪਏ ਦਾ ਇਨਾਮ ਸੀ। ਸ਼੍ਰੀ ਹਰਿਮੰਦਰ ਸਾਹਿਬ ਜਾਂਦੀਆਂ ਸੰਗਤਾਂ ਨੂੰ ਸੀਆਰਪੀਐਫ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਸੁਖਵਿੰਦਰ ਸਿੰਘ ਸੰਘਾ ਆਪਣੇ ਸਾਥੀਆਂ ਸਮੇਤ ਆਏ ਤੇ ਸੀਆਰਐਫ ਟੀਮ ਦੇ ਸਾਰੇ ਪੁਲਿਸ ਅਫਸਰਾਂ ਨੂੰ ਮਾਰ ਕੇ ਉਹਨਾਂ ਦੇ ਹਥਿਆਰ ਆਪਣੇ ਨਾਲ ਲੈ ਗਏ। ਇੰਨਾ ਤਾਕਤਵਰ ਇਨਸਾਨ ਜਿਸ ਨੂੰ ਪੁਲਿਸ ਲੱਭਦੀ ਮਰ ਗਈ, ਪਰ ਕਦੇ ਹੱਥ ਨਹੀਂ ਆਇਆ।